ਬੇਹੱਦ ਹੀ ਦਰਦਨਾਕ ਹਾਦਸਾ ਦੱਸਿਆ ਜਾ ਰਿਹਾ ਹੈ ਕਿ ਦੋ ਨੌਜਵਾਨ ਜੋ ਕਿ ਲਵਾਸਾ ਹਸਪਤਾਲ ਵਿੱਚ ਕਿਸੇ ਮਰੀਜ਼ ਨੂੰ ਖਾਣਾ ਦੇ ਕੇ ਸ਼ਹਿਰ ਤੋਂ ਵਾਪਸ ਆ ਰਹੇ ਸੀ। ਮਤਲਬ ਕਿ ਇਹ ਜਿਹੜੇ ਦੋ ਨੌਜਵਾਨ ਸੀ, ਗੱਡੀ ਦੇ ਵਿੱਚ ਸਨ ਤੇ ਇਹ ਲਵਾਸਾ ਹਸਪਤਾਲ ਦੇ ਵਿੱਚ ਕਿਸੇ ਮਰੀਜ਼ ਨੂੰ ਸ਼ਹਿਰ ਤੋਂ ਖਾਣਾ ਦੇ ਕੇ ਵਾਪਸ ਆ ਰਹੇ ਸੀ ਕਿ ਜੇਠੂ ਮਜਾਰਾ, ਜੋ ਕਿ ਪਿੰਡ ਤੋਂ ਗੋਲੜ ਨੂੰ ਰਸਤਾ ਜਾਂਦਾ ਹੈ, ਕਿਹਾ ਜਾ ਰਿਹਾ ਹੈ ਕਿ ਗੱਡੀ ਕੁਝ ਤੇਜ਼ ਸੀ ਤੇ ਗੱਡੀ ਦਾ ਟਾਇਰ ਫਟ ਗਿਆ ਤੇ ਗੱਡੀ ਜਿਹੜੀ ਸੀ, ਜੋ ਦੱਸਿਆ ਗਿਆ ਹੈ, ਉਹ ਜਾ ਕੇ ਇੱਕ ਦਰਖਤ ਨਾਲ ਟਕਰਾ ਗਈ ਤੇ ਗੱਡੀ ਦੇ ਪਰਖੱਚੇ ਉੱਡ ਗਏ। ਮੌਕੇ ਤੇ ਹੀ ਥੋੜੀ ਦੂਰ ਤੇ ਸੁਖਦੇਵ ਰਾਜ, ਜੋ ਨੇੜੇ ਹੀ ਕੋਈ ਕੰਮਕਾਰ ਉੱਥੇ ਕਰ ਰਿਹਾ ਹੋਏਗਾ, ਉਸਨੇ ਦੱਸਿਆ ਕਿ ਦੋ ਲੜਕੇ, ਜਿਨ੍ਹਾਂ ਦੀ ਉਮਰ ਕਰੀਬ ਕੋਈ ਜ਼ਿਆਦਾ ਤਾਂ ਨਹੀਂ ਸੀਗੀ, ਕੋਈ 24-25 ਸਾਲ ਦੇ ਨੇੜੇ ਸੀਗੀ, ਤੇ ਇਹ ਚੜ੍ਹ ਮਜਾਰੇ ਦੇ ਦੱਸੇ ਜਾ ਰਹੇ ਹਨ ਤੇ ਗੱਡੀ ਨੂੰ ਜੋ ਚਲਾ ਰਿਹਾ ਸੀ, ਕਿਹਾ ਜਾ ਰਿਹਾ ਹੈ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਬੇਹੱਦ ਹੀ ਦਰਦਨਾਕ ਜੋ ਹਾਦਸਾ ਹੋਇਆ। ਇਸ ਕਰਕੇ Nawanshahr Doaba YouTube channel ਹਮੇਸ਼ਾ ਹੀ ਇੱਕ ਸੁਨੇਹਾ ਦਿੰਦਾ ਰਹਿੰਦਾ ਆ ਕਿ ਥੋੜਾ ਪਹਿਲਾਂ ਚੱਲ ਪਵੋ, ਗੱਡੀ ਦੀ ਸਪੀਡ ਉਨੀ ਕੁ ਰੱਖੋ ਕਿ ਜੇਕਰ ਅਚਾਨਕ ਜਿਸ ਤਰ੍ਹਾਂ ਇਹਨਾਂ ਦਾ ਟਾਇਰ ਵੀ ਫਟ ਗਿਆ, ਉਹ ਤੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ, ਤੇ ਉਸ ਨੂੰ ਕਾਬੂ ਕੀਤਾ ਜਾ ਸਕੇ। ਮਤਲਬ ਗੱਡੀ ਦੀ ਸਪੀਡ ਲਿਮਟ ਰੱਖੋ ਤਾਂ ਜੋ ਤੁਸੀਂ ਉਸ ਨੂੰ ਕਿਸੇ ਵਕਤ ਵੀ ਕੋਈ ਘਟਨਾ ਹੋਣ ਦੀ ਆ ਜਾਂ ਸ਼ੰਕਾ ਹੁੰਦੀ ਜਾਂ ਹੋਣ ਲੱਗਦੀ ਆ ਜਾਂ ਹੋ ਜਾਂਦੀ ਆ, ਤਾਂ ਤੁਸੀਂ ਗੱਡੀ ਨੂੰ ਤੁਰੰਤ ਰੋਕ ਸਕੋ। ਆਓ ਦੇਖਦੇ ਹਾਂ ਜੋ ਮੌਕੇ ਦੇ ਉੱਪਰ ਉੱਥੇ ਕੋਈ ਉਹ ਵਿਅਕਤੀ ਕੰਮ ਕਰ ਰਿਹਾ ਸੀ, ਉਹਨਾਂ ਦਾ ਕੀ ਕਹਿਣਾ ਹੈ। ਪਰ ਗੱਡੀ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ, ਗੱਡੀ ਦੇ ਪਰਖੱਚੇ ਉੱਡ ਗਏ ਨੇ ਤੇ ਜਿਹੜਾ ਉਹ ਇੱਕ ਦਰਖਤ ਦੇਖ ਪਾ ਰਹੇ ਹੋ, ਉਸ ਦੇ ਵੀ ਤੁਸੀਂ ਦੇਖ ਸਕਦੇ ਹੋ ਉਹ ਛਿੱਲੜ ਜਿਹੇ ਜਿਹੜੇ ਆ ਉਹ ਲਹਿ ਚੁੱਕੇ ਨੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਭਾਜੀ, ਕੀ ਨਾਂ ਤੁਹਾਡਾ?
ਸੁਖਦੇਵ ਰਾਜ ਜੀ।
ਭਾਜੀ, ਕਿੱਦਾਂ ਹੋਇਆ ਐਕਸੀਡੈਂਟ ਇਹ?
ਇਹ ਐਕਸੀਡੈਂਟ ਭਾਜੀ, ਇਹ ਟਾਇਰ ਫਟਣ ਨਾਲ ਹੋਇਆ। ਨਵੇਂ ਸ਼ਹਿਰੋਂ ਗੱਡੀ ਆ ਰਹੀ ਸੀ।
ਹਾਂਜੀ।
ਤੇ ਟਾਇਰ ਫਟਣ ਕਰਕੇ ਅਸੀਂ ਉੱਥੇ ਦਿਹਾੜੀ ਤੇ ਲੱਗੇ ਹੋਏ ਸੀ ਨਾਲ ਹੀ, ਤੇ ਸਾਨੂੰ ਖੜਕਾ ਸੁਣਿਆ ਤੇ ਅਸੀਂ ਆਏ ਸੀ।
ਕਿੰਨੇ ਜਣੇ ਬੈਠੇ ਸੀ ਗੱਡੀ 'ਚ?
ਇਹ ਦੋ ਜਣੇ, ਇੱਕ ਜਣਾ ਤਾਂ ਪੂਰਾ ਹੋ ਗਿਆ ਸੀਗਾ ਜੀ। ਇੱਕ ਜਣਾ ਦੇ ਤਾਕੀ ਪੱਟ ਹਟੇ, ਤਾਕੀ ਪੱਟੀ ਨਹੀਂ ਹੋਈ ਜੀ।
ਹੈ ਕਿੱਥੇ ਸੀ, ਪਤਾ ਕੀਤਾ ਕੁਛ?
ਇਹ ਸਰਕਾਰੀ ਹਸਪਤਾਲ ਲੈ ਗਏ ਜੀ।
ਨਹੀਂ ਨਹੀਂ, ਹੈ ਕਿੱਥੇ ਦੇ ਸੀ ਗੱਡੀ ਦੇ ਵਿੱਚ ਸਵਾਰ?
ਚੜ੍ਹ ਮਜਾਰੇ ਦੇ ਕਹਿੰਦੇ ਜੀ।
ਚੜ੍ਹ ਮਜਾਰੇ ਦਾ ਮੁੰਡਾ ਸੀ।
ਆਪਾਂ ਤਾਂ ਸਾਨੂੰ ਵੀ ਦਿਹਾੜੀ ਕਰਦੇ ਨੂੰ ਪਤਾ ਲੱਗਿਆ ਵੀ ਚੜ੍ਹ ਮਜਾਰੇ ਦੇ ਆ। ਮੇਰਾ ਪਿੰਡ ਗੋਰਖਪੁਰਾ ਹੀ ਆ। ਹਾਂਜੀ।
ਕੀ ਨਾਂ ਭਾਜੀ ਤੁਹਾਡਾ?
ਸੁਖਦੇਵ ਰਾਜ ਜੀ।
ਤੇ ਇਹ ਜਗ੍ਹਾ ਕਿਹੜੀ ਹੈ ਜੀ ਇਹ?
ਇਹ ਜਗ੍ਹਾ ਸਮਾਧਾ ਪੈਂਦੀ ਹੈ ਤਾਂ ਸਾਡੇ ਗੋਰਖਪੁਰ ਦੀਆਂ।
ਅੱਛਾ, ਗੋਰਖਪੁਰ ਪਿੰਡ ਪੈਂਦਾ ਜੀ ਇਹ।
ਹਾਂ, ਗੋਰਖਪੁਰ ਦਾ ਸਮਾਧਾ ਗੋਰਖਪੁਰ ਦੀਆਂ ਪੈਂਦੀ।
ਠੀਕ ਹੈ ਜੀ।
ਹਾਂਜੀ।
ਤੇ ਗੱਡੀ ਤੇਜ਼ ਹੋਣੀ ਜਾਂ ਉਹ ਜਿਵੇਂ
ਗੱਡੀ ਤੇਜ਼ ਹੀ ਆਈ ਆ ਜੀ ਪਿੱਛੋਂ, ਵਿੱਚ ਕਿਆ ਕਹਿ ਸਕਦੇ ਆ ਮਤਲਬ। ਹਾਂ, ਅਸੀਂ ਤਾਂ ਉੱਥੇ ਦਿਹਾੜੀ ਤੇ ਲੱਗੇ, ਜਾਂ ਖੜਕਾ ਟਾਇਰ ਦਾ ਹੋਇਆ ਫੇਰ ਅਸੀਂ ਆਏ।
ਕਿੰਨੇ ਜਣੇ ਸੀਗੇ ਗੱਡੀ 'ਚ?
ਦੋ ਜਣੇ, ਇੱਕ ਜਣਾ ਬੰਦਾ ਭੇਜਤਾ ਜੀ ਹਸਪਤਾਲ, ਗੱਡੀ ਵਾਲਾ ਲੈ ਗਿਆ ਸੀ, ਇੱਕ ਬੰਦਾ ਵਿੱਚੋਂ ਬਾਅਦ ਚ ਕੱਢਿਆ।
ਪੂਰਾ ਹੋ ਗਿਆ ਸੀ?
ਹਾਂ, ਉਹ ਤਾਂ ਮਰੇ ਆ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ ਹੋਣੀ 22 24 ਸਾਲ ਦੀ ਬਸ, ਇੰਨੇ ਦੋ ਦੋ ਇੰਨੀ ਕੁ ਉਮਰ ਦੇ ਸੀ। ਹਾਂਜੀ।